shiromani akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ 1 ਫਰਵਰੀ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਮਾਝੇ ਤੋਂ ਕੀਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋ ਕੇ ਅਟਾਰੀ ਤੋਂ ਸ਼ੁਰੂਆਤ ਕੀਤੀ ਹੈ, ਲੇਕਿਨ ਬਾਦਲ ਪਰਿਵਾਰ ਦੀਆਂ ਗੂੜ੍ਹੀਆਂ ਰਿਸ਼ਤੇਦਾਰੀਆਂ ਨੇ ਮਾਝੇ ਦੇ ਵਿੱਚ, ਜਿੱਥੇ ਸੁਖਬੀਰ ਸਿੰਘ ਬਾਦਲ ਦੇ ਸਹੁਰੇ ਮਾਝੇ ਦੇ ਵਿੱਚ ਨੇ ਤੇ ਉੱਥੇ ਹੀ ਬਾਦਲ ਪਰਿਵਾਰ ਦੀ ਧੀ ਵੀ ਮਾਝੇ ਵਿੱਚ ਵਿਆਹੀ ਹੋਈ ਆ। ਤੇ ਸਿਆਸਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਦੇ ਜਵਾਈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਵਿਚਕਾਰ ਕਦੀ ਵੀ ਇੰਨੇ ਵਧੀਆ ਸਬੰਧ ਨਹੀਂ ਰਹੇ ਜਿੰਨੇ ਵਧੀਆ ਸਬੰਧ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਦੇ ਰਹੇ ਨੇ। ਹਾਲਾਂਕਿ ਬਾਦਲ ਪਰਿਵਾਰ ਦੇ ਜਵਾਈ ਹੋਣ ਕਰਕੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਕਦੀ ਟਿਕਟ ਕੱਟੀ ਨਹੀਂ ਗਈ, ਕੋਸ਼ਿਸ਼ ਇੱਕ ਅੱਧੀ ਵਾਰ ਹੋਈ ਸੀ, ਲੇਕਿਨ ਜਵਾਈ ਰਾਜਾ ਤੇ ਜਵਾਈ ਰਾਜਾ ਹੀ ਹੁੰਦੇ ਨੇ। ਪਰ ਜਿਹੜੀਆਂ ਚਰਚਾ ਇਹ ਕਿ ਜਿਹੜੀਆਂ ਦੂਰੀਆਂ ਸੀ ਸੁਖਬੀਰ ਸਿੰਘ ਬਾਦਲ ਅਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਵਿਚਕਾਰ, ਉਹ ਦੂਰੀਆਂ ਮਿਟ ਗਈਆਂ ਨੇ। ਜਿਹੜੇ ਇੱਕ ਦੂਜੇ ਨਾਲ ਫਤਿਹ ਸਾਂਝੀ ਨਹੀਂ ਕਰਦੇ, ਉਹਨਾਂ ਨੇ ਗੱਡੀ ਵਿੱਚ ਬੈਠ ਕੇ ਆਪਣੇ ਹਲਕੇ ਦੇ ਵਿੱਚ ਸਾਰਿਆਂ ਦਾ ਨਿੱਘਾ ਸਵਾਗਤ ਕੀਤਾ, ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ। ਤੇ ਦੱਸਿਆ ਜਾ ਰਿਹਾ ਕਿ ਦੂਰੀਆਂ ਮਿਟ ਗਈਆਂ ਨੇ, ਕਈ ਸਾਲਾਂ ਬਾਅਦ ਇਕੱਠੇ ਨਜ਼ਰ ਆਏ ਨੇ ਸੁਖਬੀਰ ਸਿੰਘ ਬਾਦਲ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੋਣੀ ਮਰਹੂਮ ਮੁੱਖ ਮੰਤਰੀ ਪੰਜਾਬ ਪ੍ਰਤਾਪ ਸਿੰਘ ਕੈਰੋਂ ਦੇ ਪੋਤੇ ਨੇ। ਦੂਜੇ ਪਾਸੇ ਪਿੱਛੇ ਜੇ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਸੁਖਬੀਰ ਸਿੰਘ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਦੀ ਦੂਰੀਆਂ ਨੂੰ ਲੈ ਕੇ ਵੀ ਇੱਕ ਸਿਆਸੀ ਚੁੰਡੀ ਭੋਰੀ ਸੀ। ਇੱਥੋਂ ਤੱਕ ਕਹਿ ਦਿੱਤਾ ਸੀ ਕਦੀ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਕਦੀ ਇਕੱਠੇ ਬੈਠ ਕੇ ਪ੍ਰੈਸ ਕਾਨਫਰੰਸ ਹੀ ਨਹੀਂ ਕਰਦੇ। ਲੇਕਿਨ ਜਦ ਪੰਜਾਬ ਬਚਾਓ ਯਾਤਰਾ ਬਿਕਰਮ ਮਜੀਠੀਆ ਦੇ ਹਲਕੇ ਵਿੱਚ ਪਹੁੰਚੀ ਤਾਂ ਫਿਰ ਜੀਜਾ ਸਾਲਾ ਇਕੱਠੇ ਹੋ ਹੀ ਗਏ ਨੇ ਤੇ ਮੁੱਖ ਮੰਤਰੀ bhagwant mann ਨੂੰ ਵੀ ਕਹਿੰਦੇ ਨੇ ਕਿ ਜਵਾਬ ਮਿਲ ਹੀ ਗਿਆ। ਲੇਕਿਨ ਸਵਾਲ ਇਹ ਹੈ ਕਿ ਜੋ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਵਿਚਾਲੇ ਤਾਲੁਕ ਨੇ, ਆਪਸ ਵਿੱਚ ਤਾਲਮੇਲ ਕੋਆਰਡੀਨੇਸ਼ਨ ਬਹੁਤ ਜ਼ਬਰਦਸਤ ਆ, ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਵਿਚਕਾਰ ਏਡੇ ਵਧੀਆ ਤਾਲਮੇਲ ਨਹੀਂ ਸੀ, ਲੇਕਿਨ ਉਹ ਦੂਰੀਆਂ ਮਿਟ ਗਈਆਂ ਨੇ। ਕਾਫੀ ਲੰਮੇ ਸਮੇਂ ਬਾਅਦ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿਹੜੇ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਆ, ਉਹਦੇ 'ਚ ਅਜਿਹੀਆਂ ਤਸਵੀਰਾਂ ਦਿਖੀਆਂ ਜਿਹੜੀਆਂ ਤਸਵੀਰਾਂ ਕਾਫੀ ਲੰਮੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਕਿਉਂਕਿ ਯਾਤਰਾ ਦੌਰਾਨ ਸੁਖਬੀਰ ਸਿੰਘ ਬਾਦਲ ਜਦ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਰਸੂਲਪੁਰ ਪਹੁੰਚੇ ਤਾਂ ਫਿਰ ਉਹਨਾਂ ਦਾ ਗਰਮਜੋਸ਼ੀ ਨਾਲ ਸਵਾਗਤ ਕਰਨ ਪਹੁੰਚੇ ਨੇ ਸਾਬਕਾ ਕੈਬਨਿਟ ਮੰਤਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੋਣੀ। ਦੋਨੇ ਲੀਡਰਾਂ ਨੇ, ਜਾਂ ਦੋਨੇ ਲੀਡਰ ਕਹਿ ਲਓ ਜਾਂ ਜੀਜਾ ਸਾਲਾ ਨੇ, ਜਿੱਥੇ ਸਰਵਜਨਕ ਤੌਰ ਤੇ ਇੱਕ ਦੂਜੇ ਨਾਲ ਹੱਥ ਹੀ ਨਹੀਂ ਮਿਲਾਇਆ, ਘੁੱਟ ਕੇ ਜੱਫੀਆਂ ਵੀ ਪਾਈਆਂ ਜਿਹੜੀਆਂ ਅਕਸਰ ਜੀਜਾ ਸਾਲਾ ਦੇ ਵਿਚਕਾਰ ਪੈਂਦੀਆਂ ਨੇ, ਤੇ ਉਹ ਫੋਟੋਆਂ ਕੈਮਰਿਆਂ ਦੇ ਵਿੱਚ ਕੈਚ ਹੋ ਗਈਆਂ ਤੇ ਹਲਕੇ ਦੇ ਲੋਕ ਵੀ ਖੁਸ਼ ਹੋ ਗਏ, ਕਿਉਂਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੇ ਸੁਖਬੀਰ ਸਿੰਘ ਬਾਦਲ ਵਿਚਕਾਰ ਜਿਹੜੀਆਂ ਦੂਰੀਆਂ ਸੀ, ਉਹ ਲੋਕ ਮਹਿਸੂਸ ਕਰ ਰਹੇ ਸਨ। ਮਾਝਾ ਖੇਤਰ ਦੀ ਰਾਜਨੀਤੀ ਵਿੱਚ ਇਸ ਤਸਵੀਰ ਨੂੰ ਨਵਾਂ ਮੋੜ ਦੇਖਿਆ ਜਾ ਰਿਹਾ। ਦੋਨਾਂ ਲੀਡਰਾਂ ਦੇ ਵਿਚਕਾਰ ਕਾਫੀ ਲੰਮੇ ਸਮੇਂ ਬਾਅਦ, ਖਾਸ ਕਰਕੇ ਦੱਸਿਆ ਜਾ ਰਿਹਾ ਕਿ 2012 ਤੋਂ ਬਾਅਦ ਪਹਿਲੀ ਵਾਰ ਕਿਸੇ ਸਰਵਜਨਕ ਪ੍ਰੋਗਰਾਮ ਦੇ ਵਿੱਚ ਜੀਜਾ ਸਾਲਾ ਇਕੱਠੇ ਦੇਖਣੇ, ਮਤਲਬ ਲਗਭਗ 12 ਸਾਲ ਬਾਅਦ। ਵੈਸੇ ਤਾਂ ਇੱਕ ਚਰਚਾ ਵੀ ਹੈ ਪੰਜਾਬੀ ਦੇ ਵਿੱਚ ਕਿ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਪਰ ਇੱਥੇ ਤੇ ਜੀਜਾ ਸਾਲਾ 12 ਸਾਲ ਬਾਅਦ ਇਕੱਠੇ ਹੋ ਗਏ ਨੇ, ਕਿਉਂਕਿ ਸਿਰ ਤੇ ਲੋਕ ਸਭਾ ਚੋਣਾਂ ਨੇ। ਹਾਲਾਂਕਿ ਚਰਚਾ ਕਿ ਖਡੂਰ ਸਾਹਿਬ ਹਲਕਾ, ਕਿਉਂਕਿ ਜਿਹੜਾ ਵਿਧਾਨ ਸਭਾ ਹਲਕਾ ਪੱਟੀ ਆ, ਲੋਕ ਸਭਾ ਖਡੂਰ ਸਾਹਿਬ ਦੇ ਅਧੀਨ ਪੈਂਦਾ, ਤੇ ਇੱਥੋਂ shiromani akali dal ਦਾ ਉਮੀਦਵਾਰ ਕਿਹੜਾ ਹੋ ਸਕਦਾ, ਚਰਚਾ ਇਹਦੇ ਤੇ। ਅਗਰ ਬਿਕਰਮ ਸਿੰਘ ਮਜੀਠੀਆ, ਹਾਲੇ ਤੱਕ ਉਹਨਾਂ ਨੇ ਆਪਣੀ ਇੱਛਾ ਨਹੀਂ ਜਤਾਈ, ਲੇਕਿਨ ਅਗਰ ਬਿਕਰਮ ਸਿੰਘ ਮਜੀਠੀਆ ਆਪਣੀ ਇੱਛਾ ਜਤਾਉਂਦੇ ਨੇ ਤੇ ਲਾਜ਼ਮੀ ਤੌਰ ਤੇ ਉਹ ਉਮੀਦਵਾਰ ਹੋ ਸਕਦੇ ਨੇ। ਲੇਕਿਨ ਜ਼ਿਆਦਾ ਜਿਹੜਾ ਜ਼ੋਰ ਹੈ, ਉਹ ਟਿਕਟ ਮੰਗ ਰਹੇ ਨੇ ਵਿਰਸਾ ਸਿੰਘ ਵਲਟੋਹਾ। ਲੇਕਿਨ ਦੂਜੇ ਪਾਸੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੋਣਾਂ ਦਾ ਲੜਕਾ ਵੀ ਅੱਜ ਕੱਲ੍ਹ ਤਿਆਰੀਆਂ ਕਰ ਰਿਹਾ, ਤੇ ਜੇ ਉਹਨਾਂ ਦਾ ਲੜਕਾ ਜਿਹੜਾ ਵਾ ਅਗਰ ਤਿਆਰੀਆਂ ਕਰਦਾ ਹੈਗਾ ਤੇ ਕਹਿ ਸਕਦੇ ਕਿ ਕੈਰੋਂ ਪਰਿਵਾਰ ਦੀ ਚੌਥੀ ਪੀੜ੍ਹੀ ਚੋਣ ਮੈਦਾਨ ਵਿੱਚ ਕੁੱਦ ਪਵੇਗੀ। ਪ੍ਰਤਾਪ ਸਿੰਘ ਕੈਰੋਂ ਵਿਧਾਨ ਸਭਾ ਹਲਕਾ ਪੱਟੀ ਤੋਂ, ਤੁਹਾਨੂੰ ਦੱਸ ਦਈਏ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੋਣੀ ਪਹਿਲੀ ਦਫਾ 1997 ਦੇ ਵਿੱਚ ਪੱਟੀ ਵਿਧਾਨ ਸਭਾ ਤੋਂ ਚੋਣ ਲੜੇ ਸੀ ਤੇ ਜਿੱਤੇ, ਤੇ ਪਹਿਲੀ ਦਫਾ ਹੀ ਉਹ ਜਦੋਂ akali dal ਦੀ ਸਰਕਾਰ ਬਣਦੀ, ਮਿਨਿਸਟਰ ਬਣਦੇ ਨੇ। 1997 ਤੋਂ ਲੈ ਕੇ ਉਹ ਲਗਾਤਾਰ ਉਹਨਾਂ ਨੇ ਚਾਰ ਚੋਣਾਂ ਜਿੱਤੀਆਂ। 1997 ਤੋਂ ਬਾਅਦ 2002, 2000 ਤੋਂ ਬਾਅਦ 2007, ਫਿਰ 12 ਦੇ ਵਿੱਚ ਉਹਨਾਂ ਨੇ ਚੋਣ ਜਿੱਤੀ ਹੈਗੀ ਆ ਇੱਕ, ਔਰ 17 ਦੇ ਵਿੱਚ ਉਹ ਚੋਣ ਹਾਰ ਗਏ ਸੀ। ਉੱਥੋਂ ਫਿਰ ਬਹੁਤ ਘੱਟ ਮਾਰਜਨ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਹਰਮਿੰਦਰ ਸਿੰਘ ਗਿੱਲ ਜਿੱਤ ਗਏ ਸੀ, ਤੇ 22 ਦੇ ਵਿੱਚ ਨਾ ਹਰਮਿੰਦਰ ਸਿੰਘ ਗਿੱਲ ਜਿੱਤੇ ਤੇ ਨਾ ਆਦੇਸ਼ ਪ੍ਰਤਾਪ ਕੈਰੋਂ। ਉੱਥੋਂ aam aadmi party ਦੇ ਉਮੀਦਵਾਰ ਜਿਹੜੇ ਨੇ ਉਹ ਲਾਲਜੀਤ ਸਿੰਘ ਭੁੱਲਰ ਹੋਣੀ ਜਿੱਤ ਗਏ ਤੇ ਇਸ ਟਾਈਮ ਉਹ ਸੂਬੇ ਵਿੱਚ ਟਰਾਂਸਪੋਰਟ ਮੰਤਰੀ ਨੇ। ਅਕਾਲੀ ਬੀਜੇਪੀ ਗੱਠਜੋੜ ਦੇ ਵਿੱਚ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੋਣੀ ਦੋ ਦਫਾ ਮੰਤਰੀ ਵੀ ਰਹਿ ਚੁੱਕੇ। ਇੱਥੋਂ ਤੱਕ ਹੀ ਨਹੀਂ, ਸੁਖਬੀਰ ਸਿੰਘ ਬਾਦਲ ਦੇ ਵੇਲੇ ਉਹਨਾਂ ਦੀ ਅਕਸਰ ਹੀ ਐਡਾ ਜ਼ਿਆਦਾ ਬੋਲਚਾਲ ਨਹੀਂ ਰਿਹਾ। ਔਰ ਹਾਲਾਂਕਿ 2022 ਦੇ ਵਿਧਾਨ ਸਭਾ ਚੋਣਾਂ ਦੇ ਦੌਰਾਨ ਕੈਰੋਂ ਨੇ, ਆਦੇਸ਼ ਪ੍ਰਤਾਪ ਕੈਰੋਂ ਨੇ ਵਿਧਾਨ ਸਭਾ ਜਿਹੜਾ ਹਲਕਾ ਖੇਮਕਰਨ ਤੋਂ ਚੋਣ ਲੜਨ ਦਾ ਫੈਸਲਾ ਕਰਦਾ ਸੀ। ਉਹ ਪੱਟੀ ਤੋਂ ਨਹੀਂ ਲੜਨਾ ਚਾਹੁੰਦੇ ਸੀ, ਉਹ ਖੇਮਕਰਨ ਤੋਂ ਚੋਣ ਲੜਨਾ ਚਾਹੁੰਦੇ ਸੀ, ਲੇਕਿਨ ਉਹ ਜਿਹੜੀ ਖੇਮਕਰਨ ਤੋਂ ਮੁੜ ਤੋਂ ਸੀਟ ਵਿਰਸਾ ਸਿੰਘ ਵਲਟੋਹਾ ਨੂੰ ਦਿੱਤੀ ਗਈ ਸੀ, ਜਿਸ ਕਰਕੇ ਸੁਖਬੀਰ ਸਿੰਘ ਬਾਦਲ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵਿਚਕਾਰ ਦੂਰੀਆਂ ਹੋਰ ਵੱਧ ਗਈਆਂ ਸੀ। ਹਾਲਾਂਕਿ ਪਹਿਲਾਂ ਵੀ ਵਧੀਆਂ ਹੋਈਆਂ ਸੀ, ਕਿਉਂਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਆਪਣੇ ਇੱਕ ਹੋਰ ਪਰਿਵਾਰਕ ਮੈਂਬਰ ਨੂੰ ਚੋਣ ਲੜਾਉਣਾ ਚਾਹੁੰਦੇ ਸੀ। ਉਹ ਮੰਨਿਆ ਜਾ ਰਿਹਾ ਸੀ ਕਿ ਉਹ ਆਪਣੀ ਧਰਮ ਪਤਨੀ ਜਾਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਲੜਕੀ ਪ੍ਰਨੀਤ ਕੌਰ, ਉਹ ਪੱਟੀ ਤੋਂ ਲੜਨਾ ਚਾਹੁੰਦੇ ਸੀ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਖੇਮਕਰਨ ਤੋਂ ਲੜਨਾ ਚਾਹੁੰਦੇ ਸੀ। ਲੇਕਿਨ ਇਹਨਾਂ ਨੇ ਜਿਹੜਾ ਵਾ ਮੀਟਿੰਗਾਂ ਵੀ ਸ਼ੁਰੂ ਕੀਤੀਆਂ ਸੀ 2022 ਦੇ ਵਿੱਚ, ਲੇਕਿਨ ਫਿਰ ਵੀ ਸੁਖਬੀਰ ਸਿੰਘ ਬਾਦਲ ਨੇ ਆਪਣੀ ਰਿਸ਼ਤੇਦਾਰੀ ਨੂੰ ਧਿਆਨ ਵਿੱਚ ਰੱਖਦੇ ਹੋਏ ਵਿਰਸਾ ਸਿੰਘ ਵਲਟੋਹਾ ਨੂੰ ਹੀ ਟਿਕਟ ਦਿੱਤੀ ਹੈ, ਨਾ ਕਿ ਆਪਣੀ ਰਿਸ਼ਤੇਦਾਰੀ ਪੁਗਾਈ ਹੈ, ਜਿਸ ਕਰਕੇ ਉਹ ਵਿਗੜ ਗਏ ਸੀ। ਔਰ ਇਹ ਵੀ ਹੈ ਕਿ ਵਲਟੋਹਾ ਦੀ ਰੈਲੀ ਵਿੱਚ ਸ਼ਾਮਲ ਹੋ ਕੇ ਵਲਟੋਹਾ ਨੂੰ ਹੀ ਖੇਮਕਰਨ ਤੋਂ shiromani akali dal ਨੇ ਉਮੀਦਵਾਰ ਬਣਾ ਦਿੱਤਾ ਗਿਆ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਅਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵਿਚਕਾਰ ਦੂਰੀਆਂ ਹੋਰ ਵੱਧ ਗਈਆਂ ਸੀ। ਕੈਰੋਂ ਪਰਿਵਾਰ ਕਈ ਸਾਲਾਂ ਬਾਅਦ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਉਹਨਾਂ ਨੇ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ। ਇਹ ਨਹੀਂ ਹੈ ਕਿ ਪਹਿਲੀ ਦਫਾ ਹੀ ਕਿਤੇ ਸੁਖਬੀਰ ਸਿੰਘ ਬਾਦਲ ਉਸ ਏਰੀਏ ਦੇ ਵਿੱਚ ਗਏ ਨੇ, ਉਸ ਏਰੀਏ ਦੇ ਵਿੱਚ ਉਹ ਕਈ ਦਫਾ ਗਏ ਨੇ, ਲੇਕਿਨ ਜਿਹੜਾ ਇਸ ਵਾਰ ਨਿੱਘਾ ਸਵਾਗਤ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਚਾਹੇ ਆਪਣੇ ਸਾਲਾ ਸਾਹਿਬ ਜਾਂ ਫਿਰ ਆਪਣੇ ਪਾਰਟੀ ਪ੍ਰਧਾਨ ਦਾ ਸਵਾਗਤ ਕੀਤਾ, ਇਸ ਤੋਂ ਪਹਿਲਾਂ ਕਦੀ ਵੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੋਣਾਂ ਨੇ ਇੰਨੀ ਗਰਮਜੋਸ਼ੀ ਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਸਵਾਗਤ ਨਹੀਂ ਕੀਤਾ ਸੀ। ਉਧਰ ਜਿਹੜੀਆਂ ਤਸਵੀਰਾਂ ਕੈਮਰਿਆਂ ਦੇ ਵਿੱਚ ਜਾਂ ਚਰਚਾ ਦੇ ਵਿੱਚ ਆ ਚੁੱਕੀਆਂ ਇਸ ਮਸਲੇ ਦੇ ਵਿੱਚ ਮਾਝੇ ਦੇ ਲੀਡਰ ਕਈ ਖੁਸ਼ ਨੇ ਤੇ ਮਿੱਠੀ ਜਿਹੀ ਜ਼ਬਾਨ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਹੋਣਾਂ ਨੇ ਵੀ ਜਦ ਮੀਡੀਆ ਦੇ ਨਾਲ ਗੱਲਬਾਤ ਕੀਤੀ ਆ, ਖਾਸ ਕਰਕੇ ਤਰਨਤਾਰਨ ਤੋਂ ਦੈਨਿਕ ਜਾਗਰਣ ਦੇ ਪੱਤਰਕਾਰ ਧਰਮਵੀਰ ਸਿੰਘ ਮਲਹਾਰ ਹੋਣਾਂ ਦੇ ਨਾਲ ਜਦੋਂ ਵਿਰਸਾ ਸਿੰਘ ਵਲਟੋਹਾ ਨੇ ਗੱਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਦੋਨਾਂ ਲੀਡਰਾਂ ਦਾ ਇੱਕ ਮੰਚ ਤੇ ਆਉਣਾ ਔਰ ਪੰਜਾਬ ਬਚਾਓ ਯਾਤਰਾ ਵਿੱਚ ਸ਼ਮੂਲੀਅਤ ਹੋਣੀ, ਇਹ ਲੀਡਰਸ਼ਿਪ ਦੀ ਇਕਜੁੱਟਤਾ ਦੀ ਮਿਸਾਲ ਕਾਇਮ ਹੋ ਗਈ ਹੈ। ਹੁਣ ਸਵਾਲ ਇਹ ਵੀ ਸਭ ਤੋਂ ਵੱਡਾ ਹੈ ਕਿ ਹੁਣ ਖਡੂਰ ਸਾਹਿਬ ਤੋਂ shiromani akali dal ਦਾ ਉਮੀਦਵਾਰ ਕੌਣ ਹੋਏਗਾ, ਬਿਕਰਮ ਸਿੰਘ ਮਜੀਠੀਆ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਟੱਬਰ ਜਾਂ ਫਿਰ ਵਿਰਸਾ ਸਿੰਘ ਵਲਟੋਹਾ। ਹੁਣ ਦੂਜੇ ਪਾਸੇ ਕਿ ਅਕਸਰ ਇਹ ਵੀ ਚਰਚਾ ਦੇ ਵਿੱਚ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਅੱਜ ਕੱਲ੍ਹ ਇਕੱਠੇ ਘੱਟ ਹੀ ਦਿਖਾਈ ਦਿੰਦੇ ਨੇ। ਇੱਥੋਂ ਤੱਕ ਕਿ ਮੁੱਖ ਮੰਤਰੀ bhagwant mann ਵੀ ਇਸ ਜੋੜੀ ਤੇ ਟਿੱਪਣੀ ਕਰ ਚੁੱਕੇ ਨੇ। ਪਰ ਜਦੋਂ ਮਜੀਠੇ ਹਲਕੇ ਦੇ ਵਿੱਚ ਪੰਜਾਬ ਬਚਾਓ ਯਾਤਰਾ ਜਾਂਦੀ ਆ, ਉਹਦੇ 'ਚ ਬਿਕਰਮ ਸਿੰਘ ਮਜੀਠੀਆ ਵੀ ਗਰਮਜੋਸ਼ੀ ਦੇ ਨਾਲ ਹੀ ਸਵਾਗਤ ਕਰਦੇ ਨੇ। ਪਰ ਸਿਆਸਤ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਸੰਭਾਵਨਾਵਾਂ ਬਣੀਆਂ ਰਹਿੰਦੀਆਂ ਨੇ, ਕਿਤੇ ਰਿਸ਼ਤੇਦਾਰੀ, ਕਦੇ ਕਿਤੇ ਪਾਰਟੀ ਦੀ ਇਕਜੁੱਟਤਾ ਤੇ ਕਦੇ ਸੀਟ ਜਿੱਤਣ ਦੀ ਉਮੀਦ। ਪਰ ਆਹ ਜਿਹੜੀ ਤਸਵੀਰ ਸਾਹਮਣੇ ਆਈ ਹੈ ਕਿ 12 ਸਾਲ ਬਾਅਦ ਸੁਖਬੀਰ ਸਿੰਘ ਬਾਦਲ ਅਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਇੱਕੋ ਗੱਡੀ 'ਚ ਸਵਾਰ ਹੋਏ ਨੇ ਤੇ ਉਸ ਤੋਂ ਪਹਿਲਾਂ ਗਰਮਜੋਸ਼ੀ ਦੇ ਨਾਲ ਸਵਾਗਤ। ਪਰ ਮਸਲਾ ਖਡੂਰ ਸਾਹਿਬ ਦਾ ਕਿ ਖਡੂਰ ਸਾਹਿਬ ਤੋਂ ਲੋਕ ਸਭਾ ਉਮੀਦਵਾਰ shiromani akali dal, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਕਿਸ ਦੀ ਦਾਅਵੇਦਾਰੀ ਨੂੰ ਧਿਆਨ ਵਿੱਚ ਰੱਖਦੇ ਹੋਏ ਉਮੀਦਵਾਰ ਦੇ ਤੌਰ ਤੇ ਮੈਦਾਨ 'ਚ ਉਤਾਰਨਗੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।